ਹਾਂਜੀ, ਸਾਰੇ ਹੀ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਹੋਣ ਤੋਂ ਬਾਅਦ ਆਪਾਂ ਉੱਪਰ ਨੂੰ ਆਏ ਸੀ ਕੋਠੇ ਦੇ ਉੱਪਰ ਦੇਖਣ ਦੇ ਲਈ ਕਿ ਮੀਂਹ ਘਟਿਆ, ਸੂਰਜ ਚੜ੍ਹਿਆ ਹੋਇਆ। ਗੜ੍ਹਸ਼ੰਕਰ ਇਲਾਕੇ ਦੇ ਵਿੱਚ ਆ, ਜ਼ਿਲ੍ਹਾ ਹੁਸ਼ਿਆਰਪੁਰ। ਆਹ ਤੁਸੀਂ ਦੇਖ ਸਕਦੇ ਹੋ, ਪੂਰੀ ਤੇਜ਼ ਜਿਹੜੀ ਧੁੱਪ ਚੜ੍ਹੀ ਹੋਈ ਹੈ, ਮੌਸਮ ਲਗਭਗ ਲਗਭਗ ਕਲੀਅਰ ਹੋਇਆ ਹੈ ਫਿਲਹਾਲ। ਆਹ ਦੇਖੋ, ਉੱਪਰ ਤੁਹਾਨੂੰ ਮੌਸਮ ਦਿਖਾ ਰਿਹਾ ਮੈਂ, ਪੂਰੀ ਤਰ੍ਹਾਂ ਜਿਹੜਾ ਮੌਸਮ ਇੱਕ ਵਾਰੀ ਸਾਫ਼ ਹੈ। ਇਸ ਜਗ੍ਹਾ ਤੋਂ ਥੋੜ੍ਹੇ ਥੋੜ੍ਹੇ ਬੀਤ ਵਾਲਾ ਇਲਾਕਾ, ਉਹ ਸਾਹਮਣੇ ਤੁਸੀਂ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਆਹ ਤੁਸੀਂ ਪਹਾੜ ਦੇਖ ਰਹੇ ਹੋ, ਆਹ ਉੱਪਰ ਲੜੀ ਪਰਬਤ ਸ਼੍ਰੰਖਲਾ ਜਿਹੜੀ ਹੈ, ਪਹਾੜੀ ਏਰੀਆ, ਪਹਾੜੀ ਏਰੀਆ ਮਤਲਬ ਬੀਤ ਦਾ ਇਲਾਕਾ, ਜਿਹਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਕਹਿੰਦੇ, ਉਹ ਥੋੜ੍ਹਾ ਥੋੜ੍ਹਾ ਦਿਖ ਰਿਹਾ। ਇੱਧਰ ਥੋੜ੍ਹਾ ਜਿਹਾ ਮੌਸਮ ਹੈਗਾ ਅਜੇ ਬੱਦਲ ਆ, ਦੇਖ ਸਕਦੇ ਹੋ। ਇਹ ਹਾਲ ਹੁਣ ਆਪਾਂ ਇਹ ਤੁਹਾਨੂੰ ਜ਼ੂਮ ਕਰਕੇ ਦਿਖਾਇਆ ਸੀ। ਇਸ ਸਾਈਡ ਵੀ ਕਿਤੇ ਨਾ ਕਿਤੇ, ਆਹ ਰੋਪੜ ਸਾਈਡ ਹੈ, ਇੱਧਰ ਵੀ ਕਿਤੇ ਨਾ ਕਿਤੇ ਆ ਬੱਦਲ ਕੋਈ ਨਾ ਕੋਈ ਦਿਖ ਰਿਹਾ ਟਾਵਾਂ ਟਾਵਾਂ ਜਿਹਾ, ਪਰ ਲਗਭਗ ਲਗਭਗ ਮੌਸਮ ਉੱਪਰ ਗੜ੍ਹਸ਼ੰਕਰ ਦੇ ਏਰੀਏ 'ਚ ਪੂਰੀ ਤਰ੍ਹਾਂ ਸਾਫ਼ ਆ ਤੇ ਬਹੁਤ ਤੇਜ਼ ਧੁੱਪ ਲੱਗ ਰਹੀ ਆ, ਦੇਖ ਲਓ। ਤੇ ਹੁਣ ਮੈਂ ਇਹ ਵੀਡੀਓ ਤਾਂ ਬਣਾ ਰਿਹਾ, ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ ਸੀ, ਮੈਂ ਉੱਪਰ ਕੋਠੇ ਦੇ ਉੱਪਰ ਆਇਆ ਸੀ ਦੇਖਣ ਦੇ ਲਈ, ਮਾਲਵੇ 'ਚ ਸਾਡੇ ਕੋਠੇ ਹੀ ਕਹਿੰਦੇ ਆ। ਆਹ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਆਹ ਹਰੇ ਬਾਈ ਤਾਂ ਆਪਾਂ ਨੂੰ ਪਤਾ ਚਲੋ ਪਾਣੀ ਨਾਲ ਹੈ, ਪਰ ਇੱਕ ਨਾ ਆਹ ਤੁਸੀਂ ਦੱਸਿਓ ਜ਼ਰੂਰ, ਇਹ ਬੋਹੜ ਦੇ ਦਰਖਤ ਨੇ। ਇੱਧਰ ਵੀ ਕੋਠੀ ਹੈ ਦੇਖੋ, ਆਹ ਇੱਧਰ ਵੀ ਅਲੱਗ ਕੋਠੀ ਹੈ, ਸਾਂਝੀ ਕੰਧ ਹੈ। ਇਹ ਜੜ੍ਹਾਂ ਦੇ ਵਿੱਚ ਨਾ ਜਿਹੜੇ ਬੋਹੜ ਦੇ ਦਰਖਤ ਨੇ, ਤੇ ਇੱਥੇ ਪਿੱਪਲ ਵੀ ਸੀ, ਮੈਂ ਛੋਟੇ ਛੋਟੇ ਬਰੀਕ ਬਰੀਕ ਪਿੱਪਲ ਵੀ ਪੱਟ ਦਿੱਤੇ ਆ। ਆਹ ਹੋਰ ਦਰਖਤ ਵੀ ਆ ਬਰੀਕ ਬਰੀਕ ਦੇਖੋ ਆ ਰਹੇ ਆ। ਉਹ ਪਿੱਪਲ ਮੈਂ ਪੱਟ ਕੇ ਡੇਗਿਆ ਹੋਇਆ, ਤੇ ਇੱਕ ਆਹ ਪਿਆ ਵੀ ਪਿੱਪਲ ਸੀਗਾ, ਪੱਟ ਕੇ ਡੇਗਿਆ ਹੋਇਆ ਮੈਂ, ਦੇਖੋ। ਤੇ ਇਹ ਜ਼ਰੂਰ ਦੱਸਿਓ ਤੁਸੀਂ ਕਿ ਇਹ ਬੋਹੜ ਉੱਪਰ ਅਕਸਰ ਹੁੰਦੇ ਕਿਉਂ ਨੇ? ਤੁਸੀਂ ਪਿੰਡਾਂ ਦੇ ਵਿੱਚ ਬਹੁਤ ਦੇਖਣਾ, ਕੰਧਾਂ ਦੇ ਵਿੱਚ ਬੋਹੜ ਜਾਂ ਪਿੱਪਲ ਕੰਧ ਦੇ ਵਿੱਚ ਹੀ ਲੱਗਿਆ ਹੁੰਦਾ। ਤੇ ਇਹ ਆਮ ਕਹਾਵਤ ਵੀ ਵਰਤੀ ਜਾਂਦੀ ਹੁੰਦੀ ਹੈ ਵੀ ਕਿੱਥੇ ਪਿੱਪਲ ਲੱਗਿਆ। ਹੁਣ ਇੱਕ ਤੁਸੀਂ ਆਹ ਬੂਟਾ ਦੇਖੋ, ਇੱਕ ਮੈਂ ਉਹ ਪੱਟਿਆ ਵੀ ਹੋਇਆ, ਉਹ ਡੇਗਤਾ ਪੱਟ ਕੇ, ਠੀਕ ਹੈ। ਮੈਨੂੰ ਐਂ ਸੀ ਪਾਣੀ ਸਿੰਮੇ ਨਾਲ ਨੀਚੇ ਜਾਵੇ ਨਾ। ਹੁਣ ਆਹ ਦੇਖੋ, ਇਹਦੀਆਂ ਜੜ੍ਹਾਂ ਦੇਖੋ। ਹੁਣ ਆਪਾਂ ਇਹਨੂੰ ਪੱਟ ਦਿੰਦੇ ਹਾਂ, ਕਾਫੀ ਜ਼ਿਆਦਾ ਉੱਚਾ ਹੈ। ਆਹ ਦੇਖੋ, ਇੰਨੀਆਂ ਇੰਨੀਆਂ ਜੜ੍ਹਾਂ ਇਹਦੀਆਂ, ਇੰਨੀਆਂ ਲੰਮੀਆਂ ਇਹ ਜੜ੍ਹਾਂ, ਤੇ ਇਹ ਕੋਠੇ ਦੇ ਉੱਪਰ ਕਿਉਂ ਹੁੰਦੇ ਆ? ਆਹ ਦੇਖੋ, ਜੜ੍ਹਾਂ ਇਹਦੀਆਂ ਕਿੰਨੀਆਂ ਜ਼ਿਆਦਾ ਨੇ, ਉੱਪਰ ਤੱਕ ਜਾ ਰਹੀਆਂ ਨੇ। ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ, ਬਹੁਤ ਸਾਰੇ ਲੋਕ ਜਾਣਦੇ ਹੋਣਗੇ ਤਾਂ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਕਿ ਇਹ ਉੱਪਰ ਕਿਸ ਤਰੀਕੇ ਨਾਲ ਹੁੰਦੇ ਹੈਗੇ, ਇਹਦਾ ਕੀ ਕਾਰਨ ਹੈ ਕਿ ਇਹ ਕੋਠਿਆਂ ਦੇ ਉੱਪਰ, ਛੱਤਾਂ ਦੇ ਉੱਪਰ ਜਾਂ ਕੰਧਾਂ ਦੇ ਵਿੱਚ ਇਹ ਕਿੱਥੋਂ ਉੱਗ ਜਾਂਦੇ ਹੈਗੇ, ਜਾਂ ਇਹ ਪਿੱਪਲ ਤੇ ਬੋਹੜ ਹੀ ਕਿਉਂ ਹੁੰਦਾ ਇੱਥੇ? ਹੋਰ ਕੋਈ ਦਰਖਤ ਬਹੁਤ ਘੱਟ ਜਿਹੜਾ ਹੁੰਦਾ ਉੱਪਰ ਕੋਠਿਆਂ ਦੇ ਜਾਂ ਕੰਧਾਂ।